ਹਾਂਜੀ, ਸਤਿ ਸ੍ਰੀ ਅਕਾਲ। ਮੈਂ ਹਾਂ ਲਾਡੀ ਨਾਂਗਲਾ, ਤੁਹਾਡਾ ਆਪਣੇ YouTube channel ਤੇ ਫਿਰ ਇੱਕ ਵਾਰ ਸਵਾਗਤ ਕਰਦਾ ਹਾਂ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਉਹਨਾਂ ਲਈ ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤਾ, ਉਹ ਜਲਦੀ ਤੋਂ ਕਰ ਲੈਣ। ਅੱਜ ਦੀ ਵੀਡੀਓ ਥੋੜ੍ਹੀ ਲੰਬੀ ਹੋਣ ਵਾਲੀ ਆ, ਜਿਸ ਦੇ ਵਿੱਚ ਬਹੁਤ ਹੀ ਵਧੀਆ ਏਰੀਏ ਦੇ ਵਿੱਚ ਮੈਂ ਤੁਹਾਡੇ ਲਈ ਮਕਾਨ ਲੈ ਕੇ ਆਇਆ ਵਾਂ ਤੇ ਉਹਨੂੰ ਦਿਖਾਉਣ ਲਈ ਥੋੜ੍ਹੀ ਵੀਡੀਓ ਲੰਬੀ ਕਰਨੀ ਪੈ ਰਹੀ ਆ, ਕਿਉਂਕਿ ਕੱਲੀ ਕੱਲੀ ਚੀਜ਼ ਮੈਨੂੰ ਲੱਗਦਾ ਤੁਹਾਨੂੰ ਦਿਖਾਉਣੀ ਜ਼ਰੂਰੀ ਆ, ਜਿਸ ਦੇ ਨਾਲ ਤੁਹਾਡਾ ਰੁਝਾਨ ਹੋਰ ਵੱਧ ਸਕੇ ਵੀਡੀਓ ਵੱਲ। ਤੇ ਆਜੋ, ਜਲਦੀ ਤੋਂ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਤੇ ਜੋ ਕਿ ਮੈਂ ਮਕਾਨ ਲੈ ਕੇ ਆਇਆ, ਕਾਰਨਰ ਮਕਾਨ ਆ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, 25 ਬਾਏ 36 ਦਾ, 100 ਗਜ ਦਾ, ਨੂਰਵਾਲ ਰੋਡ, ਬਸੰਤ ਵਿਹਾਰ ਦੇ ਵਿੱਚ। ਅੱਜ ਬਸੰਤ ਵਿਹਾਰ ਦੇ ਵਿੱਚ, ਜਿਹੜਾ ਕਿ ਲੋਕੇਸ਼ਨ ਤੁਸੀਂ ਸਮਝ ਸਕਦੇ ਹੋ, ਬਹੁਤ ਹੀ ਵਧੀਆ ਬਣੀ ਹੋਈ ਆ। ਆਲਾ ਦੁਆਲਾ ਸਾਰਾ ਕੰਸਟਰਕਟ ਏਰੀਆ ਵਾ, ਪਾਰਕ ਨੇੜੇ ਆ ਗਲੀ ਦੇ ਵਿੱਚ, ਤੇ ਗੱਡੀ ਖੜ੍ਹਦੀ ਪੋਰਚ ਦੇ ਵਿੱਚ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਬਹੁਤ ਖੁੱਲ੍ਹਾ ਪੋਰਚ ਹੈ, ਜਿਹਦੇ ਵਿੱਚ ਤੁਹਾਡੀ ਗੱਡੀ ਖੜ੍ਹਦੀ ਹੁੰਦੀ ਹੈ। ਤੇ ਅੰਦਰ ਆ ਜਾਂਦੇ ਆ ਤੇ ਦੇਖ ਸਕਦੇ ਆ ਤੁਸੀਂ, ਆ ਬਹੁਤ ਵਧੀਆ ਬਣਿਆ ਹੋਇਆ ਮਕਾਨ ਆ। ਕਿਚਨ ਤਿਆਰ ਹੈ, ਅੰਦਰ ਵੁੱਡ ਦਾ ਵਰਕ ਹੋਇਆ ਹੋਇਆ ਹੈ। ਕਿਚਨ ਦੇ ਵਿੱਚ ਸਾਰੇ ਪੱਲੇ ਵਗੈਰਾ ਬਣੇ ਹੋਏ ਆ। ਤੇ ਜਿਵੇਂ ਕਿ ਨਾਲ ਤੁਸੀਂ ਕਮਰਾ ਦੇਖ ਸਕਦੇ ਹੋ, ਬਹੁਤ ਹੀ ਵਧੀਆ ਸੀਲਿੰਗ ਦੇ ਨਾਲ ਬਣਿਆ ਹੋਇਆ ਵਾ। ਤੇ ਆਪਾਂ ਨਾਲ ਹੀ ਅਟੈਚ ਲੈਟਰਿਨ ਬਾਥਰੂਮ ਹੈ। ਤੇ ਆਪ ਆ ਜਾਂਦੇ ਆ ਆਪਣਾ ਡਰਾਇੰਗ ਰੂਮ ਏਰੀਆ, ਖੁੱਲ੍ਹਾ ਡੁੱਲ੍ਹਾ ਆਪਣਾ ਫਰੰਟ ਤੇ ਡਰਾਇੰਗ ਰੂਮ ਬਣਦਾ। ਤੇ ਇਹਦੇ ਨਾਲ ਹੀ ਆਪਾਂ ਜਿਵੇਂ ਕਿ ਦੇਖ ਸਕਦੇ ਹਾਂ, ਉੱਪਰ ਪੌੜੀਆਂ ਚੜ੍ਹਦੀਆਂ ਪਈਆਂ ਵਾ, ਤੇ ਇਹ ਜੋ ਕਿ ਪਹਿਲੀ ਮੰਜ਼ਿਲ ਤੇ ਆਪਾਂ ਨੂੰ ਲੈ ਜਾਂਦੀਆਂ। ਤੇ ਆਪਾਂ ਉੱਪਰ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਉੱਪਰਲੇ ਦੋ ਕਮਰਿਆਂ ਦੇ ਨਾਲ ਸੈੱਟ ਤਿਆਰ ਹੈ ਆਪਣਾ ਬੈੱਡਰੂਮ। ਪੌੜੀਆਂ ਚੜ੍ਹਦੇ ਹੀ ਆਪਣੇ ਦੋ ਬੈੱਡਰੂਮ ਬਣੇ ਹੋਏ ਆ, ਵਧੀਆ ਸਾਫ ਸੁਥਰੇ, ਤੇ ਨਾਲ ਲੈਟਰਿਨ ਬਾਥਰੂਮ ਅਟੈਚ ਹੈ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਬਾਥਰੂਮ ਬਹੁਤ ਖੁੱਲ੍ਹਾ ਬਣਿਆ ਹੋਇਆ ਵਾ, ਕਾਮਨ ਵੀ ਯੂਜ਼ ਹੁੰਦਾ ਹੈ। ਬਾਹਰੋਂ ਦੀ ਡੋਰ ਦੋ ਲੱਗੇ ਹੋਏ ਆ ਤੇ ਨਾਲ ਕਮਰੇ ਦੇ ਨਾਲ ਅਟੈਚ ਹੈ ਇਹ ਕਮਰਾ। ਕਮਰੇ ਦੇ ਨਾਲ ਹੀ ਆਪਣਾ ਪੂਜਾ ਰੂਮ ਬਣਿਆ ਹੋਇਆ ਤੇ ਬਹੁਤ ਹੀ ਵਧੀਆ, ਮਤਲਬ ਕਿ ਆਹ ਦੇਖ ਸਕਦੇ ਹੋ ਬਾਹਰੋਂ ਦੀ ਵੀ ਦਰਵਾਜ਼ਾ ਬਾਥਰੂਮ ਦਾ, ਤੇ ਆਹ ਪੂਜਾ ਰੂਮ ਉੱਪਰ ਬਣਿਆ ਹੋਇਆ ਫਸਟ ਫਲੋਰ ਦੇ ਉੱਤੇ। ਤੇ ਇਹਨੂੰ ਜਿਵੇਂ ਕਿ ਤੁਸੀਂ ਆਪਣੀ ਯੂਜ਼ ਸਹੂਲਤ ਦੇ ਹਿਸਾਬ ਨਾਲ ਯੂਜ਼ ਕਰ ਸਕਦੇ ਹੋ। ਤੇ ਆਇਓ, ਜਿੱਦਾਂ ਕਿ ਤੁਹਾਨੂੰ ਬਾਹਰ ਬਾਲਕੋਨੀ ਦੇ ਵਿੱਚ ਲੈ ਚੱਲਦੇ ਹਾਂ। ਤੇ ਬਾਲਕੋਨੀ ਬਾਹਰੋਂ ਦੀ, ਆਪਾਂ ਉੱਪਰੋਂ ਫਸਟ ਫਲੋਰ ਤੋਂ ਤੁਹਾਨੂੰ ਦਿਖਾ ਦਿੰਦੇ ਹਾਂ ਬਾਹਰਲਾ ਏਰੀਆ। ਬਹੁਤ ਵਧੀਆ ਏਰੀਆ ਦੇ ਵਿੱਚ ਹੈ, ਕਾਰਨਰ ਮਕਾਨ ਹੈ। ਜੇ ਕੋਈ ਲੈਣਾ ਚਾਹੁੰਦਾ ਹੈ ਤੇ ਸਾਡੇ ਪੇਜ ਨੂੰ ਫੋਲੋ ਕਰ ਲਓ, ਇੱਦਾਂ ਦੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ। ਤੇ ਚਲੋ ਆਜੋ ਉੱਪਰ, ਆਪਾਂ ਟੌਪ ਫਲੋਰ ਤੇ ਲੈ ਚੱਲਦੇ ਤੁਹਾਨੂੰ। ਤੇ ਉੱਪਰ ਵੀ ਆਪਣਾ ਇੱਕ ਕਮਰਾ ਬਣਿਆ ਹੋਇਆ, ਬਹੁਤ ਵੱਡਾ ਕਮਰਾ ਹਾਲ ਬਣਿਆ ਹੋਇਆ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਛੱਤ ਦੇ ਉੱਤੇ ਆਲੇ ਦੁਆਲੇ ਸਾਰਾ ਕੰਸਟਰਕਟ ਏਰੀਆ ਵਾ। ਆ ਆਪਣਾ ਉੱਪਰ ਇੱਕ ਕਮਰਾ ਬਣਿਆ ਹੋਇਆ ਵਾ ਜੀ, ਪੌੜੀ ਮੋਂਟੀ, ਕਮਰਾ ਵੱਡਾ ਖੁੱਲ੍ਹਾ, ਪੂਰੇ ਦਾ ਪੂਰਾ ਛੱਤਿਆ ਹੋਇਆ ਜੀ। ਉੱਪਰ ਦੋ ਕਮਰੇ ਆ, ਸਟੋਰ ਆ ਇੱਕ ਛੋਟਾ ਨਾਲ ਤੇ ਇੱਕ ਕਮਰਾ ਆ।
ਹਾਂਜੀ, ਇਹ ਤੁਸੀਂ ਲੈਣ ਲਈ ਤੁਸੀਂ ਸਾਨੂੰ ਸਾਡੇ ਪੇਜ ਦੇ ਉੱਤੇ ਫੋਲੋ ਕਰ ਸਕਦੇ ਹੋ। ਬਾਕੀ ਇੱਦਾਂ ਦੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਉਹਨਾਂ ਲਈ ਧੰਨਵਾਦ ਹੈ। ਜੇ ਕੋਈ ਖਰੀਦਣਾ ਚਾਹੁੰਦਾ, ਬਹੁਤ ਵਧੀਆ ਏਰੀਆ, ਬਸੰਤ ਵਿਹਾਰ ਏਰੀਏ ਦੇ ਵਿੱਚ ਇਹ ਕੋਠੀ ਪਈ ਹੈ ਆਪਣੇ ਕੋਲ। ਜੇ ਕੋਈ ਲੈਣਾ ਚਾਹੁੰਦਾ, ਸਾਡੇ ਪੇਜ ਨੂੰ ਫੋਲੋ ਕਰ ਲਓ ਤੇ ਜਿਹਨੇ ਨਹੀਂ ਕੀਤਾ, ਉਹ ਪਲੀਜ਼ ਜਲਦੀ ਤੋਂ ਜਲਦੀ ਸਬਸਕ੍ਰਾਈਬ ਤੇ ਫੋਲੋ ਤੇ ਸ਼ੇਅਰ ਕਰ ਦਿਓ ਕਿ ਇੱਦਾਂ ਦੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ। ਜੇ ਕੋਈ ਵੇਚਣਾ ਚਾਹੁੰਦਾ, ਉਹ ਵੀ ਸਾਡੇ ਨਾਲ ਸੰਪਰਕ ਕਰ।